ਰੱਖੋ, ਕੋਈ ਚੱਕਰ ਨਹੀਂ, ਮਾਲਕ ਦੇ ਹੱਥ ਵੱਸ, ਸਾਰੀਆਂ ਚੀਜ਼ਾਂ ਠੀਕ ਹੋ ਜਾਣਗੀਆਂ। ਲਾਸਟ ਟਾਈਮ ਵੀ ਜਦੋਂ ਗੱਲ ਹੋਈ, ਉਦੋਂ ਹਸਪੀਟਲ ਸੀਗੇ, ਉਦੋਂ ਵੀ ਇਹੀ ਹਾਲਤ ਸੀਗੀ। ਤੇ ਕੁਝ ਦਿਨਾਂ ਬਾਅਦ ਛੁੱਟੀ ਮਿਲੀ, ਘਰ ਆਏ ਨੇ। ਘਰ ਮੇਰੀ ਗੱਲ ਹੋਈ ਉਹਨਾਂ ਨਾਲ, ਬੜੀ ਵਧੀਆ ਉਹਨਾਂ ਨੇ ਮੇਰੇ ਨਾਲ ਗੱਲ ਕੀਤੀ, ਹੱਸ ਖੇਡ ਕੇ ਗੱਲ ਕੀਤੀ ਵੀਡੀਓ ਕਾਲ ਤੇ। ਕਹਿੰਦੇ ਹਾਂ ਬੇਟਾ, ਮੈਂ ਠੀਕ ਹਾਂ, ਤੰਦਰੁਸਤ ਹਾਂ, ਕੋਈ ਗੱਲ ਨਹੀਂ। ਤੇ ਅਸੀਂ ਵੀ ਕਹਿਣਾ ਵੀ ਹਾਂਜੀ ਅੰਕਲ, ਤੁਸੀਂ ਠੀਕ ਹੋ, ਕੋਈ ਇਹ ਚੀਜ਼ ਦੇ ਬਾਰੇ ਤੁਸੀਂ ਸੋਚਣਾ ਨਹੀਂ, ਬਿਲਕੁਲ ਠੀਕ ਹੋ ਜਾਓਗੇ ਤੁਸੀਂ।
ਜੀ ਜੀ
ਪਰ ਇਹ ਚੀਜ਼ ਹੋ ਜਾਊਗੀ, ਇਹ ਕਿਸੇ ਨੂੰ ਯਕੀਨ।
ਇਹ ਕਿਸੇ ਨੂੰ ਨਹੀਂ ਯਕੀਨ, ਕਿਸੇ ਨੂੰ ਯਕੀਨ ਹੀ ਨਹੀਂ ਹੋ ਰਿਹਾ।
ਮੈਂ ਤੁਹਾਨੂੰ ਦੱਸ ਰਿਹਾ ਵੀ ਪੂਰੇ ਪੰਜਾਬ 'ਚ ਮੈਂ ਹੁਣ ਵੀ ਘਰੋਂ ਨਿਕਲਿਆ, ਸਵੇਰੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਿਆ ਸੀਗਾ ਤੇ ਉੱਥੇ ਵੀ ਇਹੀ ਗੱਲਾਂ ਚੱਲੀ ਜਾਂਦੀਆਂ ਸੀਗੀਆਂ ਵੀ ਬੜਾ ਮਾੜਾ ਆ।
ਤੁਸੀਂ
ਦੇਖੋ ਤੁਸੀਂ, ਪੂਰਾ ਪੰਜਾਬ, ਇਹ ਸੱਚੀ ਇੰਡਸਟਰੀ ਬਹੁਤ ਵੱਡਾ ਘਾਟਾ ਆ।
ਪੰਜਾਬ, ਤੁਸੀਂ ਵੀਡੀਓ ਕਾਲ ਤੇ ਗੱਲਾਂ ਵੀ ਕਰਦੇ ਰਹੇ ਹੋਣੇ, ਤੁਸੀਂ ਹਾਲਾਤ ਉਹਨਾਂ ਦੇ ਜਿਹੜੇ ਦੇਖੇ ਸੀਗੇ, ਹੈਨਾ?
ਜੀ।
ਕੱਲ ਦੀ ਮੈਂ ਪਹਿਲਾਂ ਵੀ ਗੱਲ ਕੀਤੀ, ਇੱਕ ਫੋਟੋ ਵਾਇਰਲ ਹੋ ਰਹੀ ਹੈ, ਬਹੁਤ ਮਾੜੇ, ਪਹਿਚਾਣ ਚ ਨਹੀਂ ਆ ਰਹੇ ਕਿ ਭੱਲਾ ਸਰ।
ਪਹਿਚਾਣ ਇੱਕਦਮ ਪੂਰਾ ਸਰੀਰ।
ਦੁੱਖ ਹੁੰਦਾ ਸੀਗਾ ਕਿ ਐਡਾ ਤਗੜਾ ਬੰਦਾ ਤੇ ਅੱਜ ਕੀ ਹਾਲ ਹੈ।
ਮੈਂ ਸੀਰੀਅਸਲੀ ਜਦੋਂ ਉਹਨਾਂ ਨੂੰ ਵੀਡੀਓ ਕਾਲ ਤੇ ਦੇਖਿਆ ਸੀਗਾ ਤੇ ਮੈਂ ਸ਼ੌਕਡ ਸੀਗਾ ਕਿ ਯਾਰ ਐਡੀ ਵਧੀਆ ਸਿਹਤ, ਇੱਕਦਮ ਕੀ ਹਾਲ ਹੋ ਗਿਆ ਵੀ ਕਿ ਕਿਵੇਂ ਹੋ ਗਿਆ। ਫਿਰ ਆਪਸ 'ਚ ਇਹੀ ਗੱਲ ਕਰੀਦੀ ਸੀ ਵੀ ਯਾਰ ਨਹੀਂ, ਕੋਈ ਗੱਲ ਨਹੀਂ, ਠੀਕ ਹੋ ਜਾਣਗੇ। ਬੰਦਾ ਤੇ ਇਹੀ ਸੋਚਦਾ ਨਾ ਜੀ, ਹਸਪੀਟਲ ਲੈ ਕੇ ਆਏ, ਅੱਜ ਨਹੀਂ ਤੇ ਕੱਲ ਮੋੜਾ ਪੈ ਜਾਊਗਾ, ਠੀਕ ਹੋ ਜਾਊਗਾ। ਪਰ ਮੇਰੇ ਖਿਆਲ ਉਹ ਚੀਜ਼ਾਂ ਰਿਕਵਰ ਹੋ ਨਹੀਂ ਪਾਈਆਂ ਛੇਤੀ ਤੋਂ ਛੇਤੀ।
ਪੁਖਰਾਜ ਨਾਲ ਗੱਲ ਹੋਈ ਤੁਹਾਡੀ ਕੱਲ ਦੀ?
ਪੁਖਰਾਜ ਨਾਲ ਥੋੜੇ ਦਿਨ ਪਹਿਲਾਂ ਮੇਰੀ ਗੱਲ।
ਬਸ ਠੀਕ ਆ, ਇੱਦਾਂ ਠੀਕ ਆ, ਮੈਂ ਨਾਲ ਨਾਲ ਬੋਲ ਕੇ ਵੀ ਭੇਜ ਦੂੰਗੀ। ਮੈਂ ਇੱਥੇ ਸਟਾਰਟ। ਹਨੀ ਮੱਟੂ ਜੀ ਸਾਡੇ ਨਾਲ ਇੱਥੇ ਮੌਜੂਦ ਹੈ। ਹਨੀ, ਇਸ ਵੇਲੇ ਬਹੁਤ ਵੱਡਾ ਦੁੱਖ ਹੈ ਪੁਖਰਾਜ ਉਹਨਾਂ ਤੇ, ਹੈ ਨਾ?
ਜੀ, ਬਿਲਕੁਲ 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 ਨਹੀਂ, ਬਿਲਕੁਲ ਜੀ।
ਦੋਸਤ ਦੇ ਨਾਂ ਤੇ ਤੁਸੀਂ ਅੱਜ ਇੱਥੇ ਸਾਥ ਵੀ ਦੇਣ ਆਏ ਹੋ। ਇੱਕ ਦੋਸਤ ਦਾ ਜਿਹੜਾ ਦੁੱਖ ਹੈ, ਉਹ ਦੇਖਿਆ ਬਿਲਕੁਲ ਨਹੀਂ ਜਾ ਰਿਹਾ ਹੋਣਾ।
ਸੀਰੀਅਸਲੀ ਮੈਂ ਸੱਚੀ ਦੱਸਾਂ, ਮੈਂ ਇਹ ਚੀਜ਼ ਚੋਂ ਨਿਕਲਿਆ, ਮੈਂ ਇਹ ਚੀਜ਼ਾਂ ਫੇਸ ਕੀਤੀਆਂ ਨੇ। ਮਾਂ ਪਿਓ ਦਾ ਚੱਲ ਜਾਣਾ ਬੜਾ ਦੁੱਖ ਲੱਗਦਾ। ਉਹ ਸਥਿਤੀ 'ਚ ਬੰਦੇ ਨੂੰ ਕੁਝ ਨਹੀਂ ਸਮਝ ਆ ਰਿਹਾ ਹੁੰਦਾ। ਸ਼ੂਟਿੰਗ ਦੇ ਦਿਨਾਂ ਤੇ ਸਾਡੀ ਗੱਲ ਹੁੰਦੀ ਸੀ, ਮੈਂ ਜਦੋਂ ਗੱਲ ਕਰਦਾ ਹੁੰਦਾ ਸੀਗਾ ਅੰਕਲ ਨਾਲ ਵੀਡੀਓ ਕਾਲ ਤੇ, ਤੇ ਮੈਂ ਵੀ ਇਮੋਸ਼ਨਲ ਹੋ ਜਾਂਦਾ ਸੀਗਾ। ਪੁਖਰਾਜ ਵੀ ਇਹ ਚੀਜ਼ ਨੂੰ ਲੈ ਕੇ ਬਹੁਤ ਇਮੋਸ਼ਨਲ ਹੋ ਜਾਂਦਾ ਵੀ ਯਾਰ ਕੀ ਹੋਊਗਾ, ਕਿਵੇਂ ਹੋਊਗਾ। ਤੇ ਅਸੀਂ ਹਮੇਸ਼ਾ ਇਹੀ ਗੱਲ ਕਰਦੇ ਨੇ ਵੀ ਹੌਸਲਾ ਰੱਖੋ, ਕੋਈ ਚੱਕਰ ਨਹੀਂ, ਮਾਲਕ ਦੇ ਹੱਥ ਵੱਸ, ਸਾਰੀਆਂ ਚੀਜ਼ਾਂ ਠੀਕ ਹੋ ਜਾਣਗੀਆਂ। ਲਾਸਟ ਟਾਈਮ ਵੀ ਜਦੋਂ ਗੱਲ ਹੋਈ, ਉਦੋਂ ਹਸਪੀਟਲ ਸੀਗੇ, ਉਦੋਂ ਵੀ ਇਹੀ ਹਾਲਤ ਸੀਗੀ। ਤੇ ਕੁਝ ਦਿਨਾਂ ਬਾਅਦ ਛੁੱਟੀ ਮਿਲੀ, ਘਰ ਆਏ ਨੇ। ਘਰ ਮੇਰੀ ਗੱਲ ਹੋਈ ਉਹਨਾਂ ਨਾਲ, ਬੜੀ ਵਧੀਆ ਉਹਨਾਂ ਨੇ ਮੇਰੇ ਨਾਲ ਗੱਲ ਕੀਤੀ, ਹੱਸ ਖੇਡ ਕੇ ਗੱਲ ਕੀਤੀ ਵੀਡੀਓ ਕਾਲ ਤੇ। ਕਹਿੰਦੇ ਹਾਂ ਬੇਟਾ, ਮੈਂ ਠੀਕ ਹਾਂ, ਤੰਦਰੁਸਤ ਹਾਂ, ਕੋਈ ਗੱਲ ਨਹੀਂ। ਤੇ ਅਸੀਂ ਵੀ ਕਹਿਣਾ ਵੀ ਹਾਂਜੀ ਅੰਕਲ, ਤੁਸੀਂ ਠੀਕ ਹੋ, ਕੋਈ ਇਹ ਚੀਜ਼ ਦੇ ਬਾਰੇ ਤੁਸੀਂ ਸੋਚਣਾ ਨਹੀਂ, ਬਿਲਕੁਲ ਠੀਕ ਹੋ ਜਾਓਗੇ ਤੁਸੀਂ।
ਜੀ ਜੀ
ਪਰ ਇਹ ਚੀਜ਼ ਹੋ ਜਾਊਗੀ, ਇਹ ਕਿਸੇ ਨੂੰ ਯਕੀਨ।
ਇਹ ਕਿਸੇ ਨੂੰ ਨਹੀਂ ਯਕੀਨ, ਕਿਸੇ ਨੂੰ ਯਕੀਨ ਹੀ ਨਹੀਂ ਹੋ ਰਿਹਾ।
ਮੈਂ ਤੁਹਾਨੂੰ ਦੱਸ ਰਿਹਾ ਵੀ ਪੂਰੇ ਪੰਜਾਬ 'ਚ ਮੈਂ ਹੁਣ ਵੀ ਘਰੋਂ ਨਿਕਲਿਆ, ਸਵੇਰੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਿਆ ਸੀਗਾ ਤੇ ਉੱਥੇ ਵੀ ਇਹੀ ਗੱਲਾਂ ਚੱਲੀ ਜਾਂਦੀਆਂ ਸੀਗੀਆਂ ਵੀ ਬੜਾ ਮਾੜਾ ਆ।
ਤੁਸੀਂ
ਦੇਖੋ ਤੁਸੀਂ, ਪੂਰਾ ਪੰਜਾਬ ਇਹ ਸੱਚੀ ਇੰਡਸਟਰੀ ਬਹੁਤ ਵੱਡਾ ਘਾਟਾ ਆ।
ਤੁਸੀਂ ਵੀਡੀਓ ਕਾਲ ਤੇ ਗੱਲਾਂ ਵੀ ਕਰਦੇ ਰਹੇ ਹੋਣੇ, ਤੁਸੀਂ ਹਾਲਾਤ ਉਹਨਾਂ ਦੇ ਜਿਹੜੇ ਦੇਖੇ ਸੀਗੇ, ਹੈ ਨਾ? ਕੱਲ ਦੀ ਮੈਂ ਪਹਿਲਾਂ ਵੀ ਗੱਲ ਕੀਤੀ, ਇੱਕ ਫੋਟੋ ਵਾਇਰਲ ਹੋ ਰਹੀ ਹੈ, ਬਹੁਤ ਮਾੜੀ, ਪਹਿਚਾਣ ਚ ਨਹੀਂ ਆ ਰਹੀ ਕਿ ਭੱਲਾ ਸਰ।
ਪਹਿਚਾਣ ਇੱਕਦਮ ਪੂਰਾ ਸਰੀਰ।
ਦੁੱਖ ਹੁੰਦਾ ਸੀਗਾ ਕਿ ਐਡਾ ਤਗੜਾ ਬੰਦਾ ਤੇ ਅੱਜ ਕੀ ਹਾਲ ਹੈ।
ਮੈਂ ਸੀਰੀਅਸਲੀ ਜਦੋਂ ਉਹਨਾਂ ਨੂੰ ਵੀਡੀਓ ਕਾਲ ਤੇ ਦੇਖਿਆ ਸੀਗਾ ਤੇ ਮੈਂ ਸ਼ੌਕਡ ਸੀਗਾ ਕਿ ਯਾਰ ਐਡੀ ਵਧੀਆ ਸਿਹਤ, ਇੱਕਦਮ ਕੀ ਹਾਲ ਹੋ ਗਿਆ ਵੀ ਕਿ ਕਿਵੇਂ ਹੋ ਗਿਆ। ਫਿਰ ਆਪਸ 'ਚ ਇਹੀ ਗੱਲ ਕਰੀਦੀ ਸੀ ਵੀ ਯਾਰ ਨਹੀਂ, ਕੋਈ ਗੱਲ ਨਹੀਂ, ਠੀਕ ਹੋ ਜਾਣਗੇ। ਬੰਦਾ ਤੇ ਇਹੀ ਸੋਚਦਾ ਨਾ ਜੀ, ਹਸਪੀਟਲ ਲੈ ਕੇ ਆਏ, ਅੱਜ ਨਹੀਂ ਤੇ ਕੱਲ ਮੋੜਾ ਪੈ ਜਾਊਗਾ, ਠੀਕ ਹੋ ਜਾਊਗਾ। ਪਰ ਮੇਰੇ ਖਿਆਲ ਉਹ ਚੀਜ਼ਾਂ ਰਿਕਵਰ ਹੋ ਨਹੀਂ ਪਾਈਆਂ ਛੇਤੀ ਤੋਂ ਛੇਤੀ।
ਪੁਖਰਾਜ ਨਾਲ ਗੱਲ ਹੋਈ ਤੁਹਾਡੀ ਕੱਲ ਦੀ?
ਪੁਖਰਾਜ ਨਾਲ ਥੋੜੇ ਦਿਨ ਪਹਿਲਾਂ ਮੇਰੀ ਗੱਲ, ਕੱਲ ਤਾਂ ਗੱਲ ਨਹੀਂ ਹੋ ਪਾਈ, 4 ਦਿਨ ਪਹਿਲਾਂ ਹੀ ਅਸੀਂ ਗੱਲ ਕਰ ਰਹੇ ਸੀ। ਮੈਂ ਉਦੋਂ ਵੀ ਪੁੱਛਿਆ ਠੀਕ, ਕਹਿੰਦਾ ਹਾਂਜੀ ਹਾਂਜੀ ਠੀਕ ਆ। ਮੈਨੂੰ ਸੀਗਾ ਵੀ ਚਲੋ ਹੁਣ ਦੁਬਾਰਾ ਆਉਂਗਾ ਵਾਪਸ, ਮੈਂ ਘਰੇ ਚਲਾ ਗਿਆ ਸੀਗਾ, ਮੈਨੂੰ ਸੀਗਾ ਦੁਬਾਰਾ ਆਉਣਾ, ਚਲੋ ਮੈਂ ਘਰੇ ਹੋ ਕੇ ਜਾਊਂਗਾ, ਇੱਕ ਵਾਰੀ ਮਿਲ ਕੇ ਜਾਊਂਗਾ ਅੰਕਲ ਉਹਨਾਂ ਨੂੰ। ਪਰ ਇਹ ਨਹੀਂ ਪਤਾ ਵੀ ਇਹ ਘੜੀ ਆ ਜਾਊਗੀ, ਇਹ ਟਾਈਮ ਆ ਜਾਊਗਾ। ਬੜਾ ਦੁੱਖ ਲੱਗ ਰਿਹਾ ਜੇ ਮੈਂ ਮਿਲਿਆ ਨਹੀਂ ਹੈ ਪੁਖਰਾਜ ਨੂੰ, ਮੈਂ ਮਿਲਣਾ ਜਾ ਕੇ। ਤੇ ਉਹ ਸਥਿਤੀ ਜਿਹੜੀ ਮੈਂ ਫੇਸ ਕੀਤੀ ਹੈ, ਤੁਹਾਨੂੰ ਪਤਾ ਉਹ ਚੀਜ਼ ਬਾਰੇ, ਬੜਾ ਔਖਾ ਟਾਈਮ ਹੁੰਦਾ ਹੈ।
ਮੈਨੂੰ ਲੱਗਦਾ ਇਸ ਸਮੇਂ ਦੇ ਵਿੱਚ ਆਪਣੇ ਦੁੱਖ ਵੀ ਜਿਹੜੇ ਚੇਤੇ ਆ ਜਾਂਦੇ ਕਿ ਸਾਡੇ ਨਾਲ ਅਵੀ ਹੰਡਾਇਆ ਹੈ ਜਿਸ
ਹਾਂ ਬਿਲਕੁਲ ਬਿਲਕੁਲ, ਮੈਂ ਤਾਂ ਹੰਢਾਇਆ ਹੋਇਆ ਜੀ ਇਹ ਚੀਜ਼। ਮਾਂ ਪਿਓ ਦਾ ਚਲੇ ਜਾਣਾ ਬਹੁਤ ਵੱਡਾ ਧੱਕਾ ਹੁੰਦਾ ਇੱਕ ਬੰਦੇ ਲਈ, ਸਾਂਭਣਾ ਬਹੁਤ ਮੁਸ਼ਕਲ ਹੁੰਦਾ ਹੈ। ਸੋ ਮੈਂ ਤਾਂ ਇਹੀ ਪੁਖਰਾਜ ਨੂੰ ਵੀ ਮਾਲਕ ਅੱਗੇ ਅਰਦਾਸ ਹੈ ਵੀ ਪੂਰੇ ਪਰਿਵਾਰ ਨੂੰ ਮਾਲਕ ਹੌਸਲਾ ਦੇਵੇ, ਚੜ੍ਹਦੀ ਕਲਾ 'ਚ ਰੱਖੇ ਤੇ ਮੇਰਾ ਵੀਰ ਅੱਗੇ ਵੱਧ ਸਕੇ।
ਕਹਿੰਦੇ ਦੁਨੀਆ 'ਚ ਹਰ ਰਿਸ਼ਤਾ ਜਿਹੜਾ ਉਹ ਮਿਲ ਸਕਦਾ, ਮਾਂ ਪਿਓ ਜਿਹੜੇ ਉਹ ਨਹੀਂ ਮਿਲ ਸਕਦੇ ਕਦੀ ਵਾਪਸ ਮਿਲ
ਮਾਂ ਪਿਓ ਨਹੀਂ ਮਿਲਦੇ, ਇਹ ਕਮੀ ਜ਼ਿੰਦਗੀ 'ਚ ਕਦੀ ਪੂਰੀ ਨਹੀਂ ਹੁੰਦੀ। ਬਸ ਇਹੀ ਮਾਲਕ ਅੱਗੇ ਅਰਦਾਸ ਹੈ ਕਿ ਮਾਲਕਾ ਹੌਸਲਾ ਦੇਈਂ ਪਰਿਵਾਰ ਨੂੰ। ਜੀ ਸ਼ੁਕਰੀਆ।
ਬਸ ਠੀਕ ਆ। ਮੋਹਾਲੀ ਵਿਖੇ Jaswinder Bhalla ਜੀ ਦੇ ਘਰ ਦੇ ਬਾਹਰ ਅਸੀਂ ਪਹੁੰਚੇ ਹੋਏ ਹਾਂ। ਅੱਜ ਜਿਹੜੇ ਲਾਸਟ ਰਾਈਟਸ ਹੈ ਉਹਨਾਂ ਦੇ ਉਹ ਹੋਣਗੇ। ਤੁਸੀਂ ਸੁਣ ਸਕਦੇ ਹੋ ਜਿਵੇਂ ਕਿ ਕੀਰਤਨ ਚੱਲ ਰਿਹਾ ਹੈ ਤਾਂ ਕਿ ਮਾਹੌਲ ਥੋੜਾ ਜਿਹਾ ਪੋਜ਼ਿਟਿਵ ਜਿਹੜਾ ਰਹੇ, ਕਿਉਂਕਿ Jaswinder Bhalla ਜੀ ਹਮੇਸ਼ਾ ਆਪਣੇ ਚਿਹਰੇ ਤੇ ਮੁਸਕਾਨ ਰੱਖਦੇ ਸੀ ਤੇ ਉਹਨਾਂ ਦਾ ਹਮੇਸ਼ਾ ਇਹੀ ਇੱਕ ਪੁਆਇੰਟ ਰਹਿੰਦਾ ਸੀ ਕਿ ਮੈਂ ਜਿਹੜੇ ਲੋਕਾਂ ਦੇ ਚਿਹਰੇ ਤੇ ਹਮੇਸ਼ਾ ਮੁਸਕਾਨ ਲੈ ਕੇ ਆਵਾਂ, ਨਾ ਕਿ ਕਦੀ ਉਹਨਾਂ ਨੂੰ ਜਿਹੜਾ ਹੈ ਡਿਸਅਪੁਆਇੰਟ ਕਰਾਂ। ਬਹੁਤ ਦੁੱਖ ਦੀ ਗੱਲ ਹੈ ਕਿ 22 ਅਗਸਤ ਨੂੰ, ਯਾਨੀ ਕਿ ਬੀਤੇ ਦਿਨੀ ਉਹਨਾਂ ਦਾ ਦੇਹਾਂਤ ਹੋ ਗਿਆ। ਮ੍ਰਿਤਕ ਦੇਹ ਜਿਹੜੀ ਹੈ ਉਹਨਾਂ ਦੀ ਉਹ ਘਰ ਆ ਚੁੱਕੀ ਹੈ, ਕੀਰਤਨ ਚੱਲ ਰਿਹਾ ਹੈ। ਹੁਣ ਤੋਂ ਕੁਝ ਹੀ ਸਮੇਂ ਬਾਅਦ ਜਿਹੜਾ ਹੈ ਉਹਨਾਂ ਦੇ ਲਾਸਟ ਜਿਹੜੇ ਰਾਈਟਸ ਹੈ ਉਹ ਸ਼ੁਰੂ ਹੋਣਗੇ। ਉਸ ਤੋਂ ਬਾਅਦ ਬਲੌਂਗੀ ਦੇ ਗਰਾਊਂਡ ਦੇ ਵਿੱਚ ਉਹਨਾਂ ਦਾ ਅੰਤਮ ਸੰਸਕਾਰ ਜਿਹੜਾ ਹੈ ਉਹ ਹੋਵੇਗਾ। ਕਲਾਕਾਰ ਜਿਹੜੇ ਹੈ ਇੱਥੇ ਪਹੁੰਚ ਰਹੇ ਹੈ, ਪੋਲੀਟੀਸ਼ੀਅਨਸ ਇੱਥੇ ਪਹੁੰਚ ਰਹੇ ਨੇ, ਡਾਇਰੈਕਟਰ ਜਗਦੀਪ ਸਿੱਧੂ ਦਾਦੂ ਜਿਹੜੇ ਹੈ ਇੱਥੇ ਪਹੁੰਚੇ ਹੋਏ ਨੇ, ਅਮਰ ਨੂਰੀ ਜਿਹੜੇ ਹੈ ਉਹਨਾਂ ਦੇ ਘਰ ਦੇ ਅੰਦਰ ਇਸ ਵਕਤ ਬੈਠੇ ਹੋਏ ਨੇ, ਕਿਉਂਕਿ ਬਹੁਤ ਪੁਰਾਣੀ ਸਾਂਝ ਜਿਹੜੀ ਹੈ ਅਮਰ ਨੂਰੀ ਹੋਣਾ ਦੀ Jaswinder Bhalla ਹੋਣਾ ਜੀ ਦੇ ਪਰਿਵਾਰ ਦੇ ਨਾਲ ਜਿਹੜੀ ਹੈ ਉਹ ਬਣੀ ਹੋਈ ਸੀ ਔਰ ਬਹੁਤ ਜਿਹੜਾ ਗੂੜ੍ਹਾ ਰਿਸ਼ਤਾ ਹੈ ਇੱਕ ਦੋਸਤੀ ਦਾ ਉਹ ਸਾਂਝਾ ਉਹ ਕਰਦੇ ਸੀ। ਤੇ ਜਿਹੜਾ ਅੱਜ ਦੁੱਖ ਦਾ ਪਹਾੜ ਜਿਹੜਾ ਪੂਰੇ ਪਰਿਵਾਰ ਤੇ ਟੁੱਟਿਆ ਹੋਇਆ ਹੈ, ਉਸ ਘੜੀ ਦੇ ਵਿੱਚ ਅਮਰ ਨੂਰੀ ਦਾ ਪੂਰਾ ਸਾਥ ਜਿਹੜਾ ਹੈ ਪਰਿਵਾਰ ਨੂੰ ਹੈ। ਉਹ ਕੱਲ ਵੀ ਜਿਵੇਂ ਸਾਡੀ ਫੋਨ ਕਾਲ ਤੇ ਗੱਲ ਹੁੰਦੀ ਹੈ ਤੇ ਕਹਿੰਦੇ ਹੈ ਕਿ ਅੱਜ ਲੋੜ ਹੈ ਇਸ ਪਰਿਵਾਰ ਨੂੰ ਸਾਡੀ, ਜਦੋਂ ਸਾਨੂੰ ਲੋੜ ਸੀ ਸਰਦੂਲ ਸਿਕੰਦਰ ਜੀ ਦੇ ਜਾਣ ਤੋਂ ਬਾਅਦ, ਤੇ Jaswinder Bhalla ਉਹ ਸ਼ਖਸ ਸਨ ਜਿਨ੍ਹਾਂ ਨੇ ਉਹਨਾਂ ਨੂੰ ਦੁਬਾਰਾ ਇੰਡਸਟਰੀ ਦੇ ਵਿੱਚ ਲੈ ਕੇ ਆਉਣ ਲਈ ਪ੍ਰੇਰਿਤ ਕੀਤਾ ਤੇ ਉਹਨਾਂ ਨੇ ਇਹੀ ਚਾਹਿਆ ਕਿ ਤੁਸੀਂ ਜਿਹੜਾ ਹੈ ਕਹਿੰਦੇ ਸੀ ਕਿ Jaswinder Bhalla ਨੇ ਸਾਡਾ ਸਾਥ ਦਿੱਤਾ, ਮੇਰੇ ਬੱਚਿਆਂ ਦਾ ਸਾਥ ਦਿੱਤਾ। ਸੋ ਅੱਜ ਉਹ ਸਮਾਂ ਹੈ ਕਿ ਅਸੀਂ ਪੁਖਰਾਜ ਹੁਣਾਂ ਨੂੰ ਔਰ Jaswinder Bhalla ਸਾਹਿਬ ਦੀ ਜਿਹੜੀ ਧਰਮ ਪਤਨੀ ਹੈ ਉਹਨਾਂ ਨੂੰ ਅਸੀਂ ਪੂਰਾ ਇੱਕ ਸਪੋਰਟ ਦਈਏ। ਬਹੁਤ ਟੁੱਟ ਚੁੱਕੇ ਨੇ ਕਿਉਂਕਿ ਬਹੁਤ ਪਿਆਰ ਸੀ, ਬਹੁਤ ਛੋਟੀ ਜੀ ਫੈਮਿਲੀ ਸੀ Jaswinder Bhalla ਦੀ, ਬਹੁਤ ਪਿਆਰ ਆਪਸ ਵਿੱਚ ਸੀਗਾ। ਸੋ ਇਹੀ ਚੀਜ਼ਾਂ ਜਿਹੜੀਆਂ ਹੈ ਉਸ ਕਰਕੇ ਜਿਹੜਾ ਸਾਥ ਜਿਹੜਾ ਆਪਣਾ ਦੇਣ, ਚਾਹੇ ਅਮਰ ਨੂਰੀ ਹੈ, ਚਾਹੇ ਜਗਦੀਪ ਸਿੱਧੂ ਨੇ ਜਾਂ ਚਾਹੇ ਦਾਦੂ ਨੇ, ਉਹ ਸਾਰੇ ਇੱਥੇ ਪਹੁੰਚੇ ਨੇ। ਕੱਲ ਵੀ ਬਹੁਤ ਸਾਰੇ ਕਲਾਕਾਰ ਜਿਹੜੇ ਹੈ ਆਏ ਹੋਏ ਸੀ ਇੱਥੇ। ਤੁਹਾਨੂੰ ਜਿਵੇਂ ਕਿ ਦੱਸ ਦਈਏ, ਪਹਿਲਾਂ Jaswinder Bhalla ਹੋਣੀ ਜੀ ਲੁਧਿਆਣਾ ਰਹਿੰਦੇ ਸੀ ਕਿਉਂਕਿ ਲੁਧਿਆਣੇ ਦੇ ਰਹਿਣ ਵਾਲੇ ਸੀ, ਪਰ ਆਪਣੀ ਰਿਟਾਇਰਮੈਂਟ ਤੋਂ ਬਾਅਦ ਉਹਨਾਂ ਨੇ ਮੋਹਾਲੀ ਜਿਹੜਾ ਹੈ ਸ਼ਿਫਟ ਕਰ ਲਿਆ ਕਿਉਂਕਿ ਅਕਸਰ ਉਹਨਾਂ ਨੂੰ ਸ਼ੂਟ ਦੇ ਲਈ ਇੱਥੇ ਹੀ ਆਉਣਾ ਪੈਂਦਾ ਸੀਗਾ ਜਾਂ ਮੀਟਿੰਗਸ ਦੇ ਲਈ। ਸੋ ਇੱਥੇ ਉਹਨਾਂ ਨੇ ਆਪਣੀ ਰਿਹਾਇਸ਼ ਜਿਹੜੀ ਹੈ ਉਹ ਬਣਾਈ ਹੋਈ ਹੈ। ਸੋ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਕਿਵੇਂ ਉਹਨਾਂ ਦੇ ਚਾਹਣ ਵਾਲੇ ਜਿਹੜੇ ਹੈ ਇੱਥੇ ਪਹੁੰਚੇ ਹੋਏ ਨੇ। ਕਈ ਲੋਕ ਜਿਹੜੇ ਹੈ ਆਪਣੇ ਚਾਹਣ ਵਾਲੇ Jaswinder Bhalla ਜੀ ਨੂੰ ਨਹੀਂ ਦੇਖਣ ਆ ਸਕਦੇ, ਪਰ ਅਸੀਂ ਅੱਜ ਆਪਣੇ ਮਾਧਿਅਮ ਰਾਹੀਂ ਤੁਹਾਨੂੰ Jaswinder Bhalla ਜੀ ਦੇ ਲਾਸਟ ਰਾਈਟਸ ਜਿਹੜੇ ਆ ਉਹ ਦਿਖਾਵਾਂਗੇ। ਹੁਣ ਤੋਂ ਕੁਝ ਹੀ ਦੇਰ ਦੇ ਵਿੱਚ ਅੰਤਮ ਦਰਸ਼ਨਾਂ ਦੇ ਲਈ Jaswinder Bhalla ਜੀ ਦੀ ਜਿਹੜੀ ਮ੍ਰਿਤਕ ਦੇਹ ਹੈ ਉਸ ਨੂੰ ਬਾਹਰ ਲੈ ਕੇ ਆਇਆ ਜਾਏਗਾ। ਤੁਸੀਂ ਤਸਵੀਰਾਂ ਵੇਖ ਰਹੇ ਹੋ ਕਿਵੇਂ ਘਰ ਦੇ ਅੰਦਰ ਸਾਰੇ ਪਰਿਵਾਰਕ ਮੈਂਬਰ ਔਰ Jaswinder Bhalla ਜੀ ਦੇ ਜਾਣਕਾਰ, ਉਹਨਾਂ ਦੇ ਜਿਹੜੇ ਦੋਸਤ ਨੇ ਸਾਰੇ ਇੱਥੇ ਪਹੁੰਚੇ ਹੋਏ ਨੇ, ਉਹਨਾਂ ਨੂੰ ਚਾਹਣ ਵਾਲੇ ਸਾਰੇ ਇੱਥੇ ਪਹੁੰਚੇ ਹੋਏ ਨੇ ਤੇ ਹੁਣ ਤੋਂ ਕੁਝ ਹੀ ਦੇਰ ਦੇ ਵਿੱਚ ਉਹਨਾਂ ਦੀ ਜਿਹੜੀ ਮ੍ਰਿਤਕ ਦੇਹ ਹੈ ਉਹ ਅੰਤਿਮ ਦਰਸ਼ਨਾਂ ਲਈ ਬਾਹਰ ਲੈ ਕੇ ਆਈ ਜਾਏਗੀ। ਲਗਾਤਾਰ ਜਿਹੜੇ ਕਲਾਕਾਰ ਨੇ ਉਹ ਇੱਥੇ ਪਹੁੰਚ ਰਹੇ ਨੇ, ਜਿਹੜੇ ਸਿਆਸਤਦਾਨ ਨੇ ਉਹ ਇੱਥੇ ਪਹੁੰਚ ਰਹੇ ਨੇ, ਉਹਨਾਂ ਦੇ ਚਾਹਣ ਵਾਲੇ ਇੱਥੇ ਪਹੁੰਚ ਰਹੇ ਨੇ। ਸੋ ਜਿਹੜੇ ਵੀ ਲੋਕ Jaswinder Bhalla ਜੀ ਨੂੰ ਚਾਹੁੰਦੇ ਨੇ, ਜਿਹੜੇ ਆਪ ਇੱਥੇ ਨਾ ਆ ਸਕੇ, ਅਸੀਂ ਆਪਣੇ ਇਸ ਮਾਧਿਅਮ ਰਾਹੀਂ ਉਹਨਾਂ ਨੂੰ ਆਖਰੀ ਜਿਹੜੇ ਦਰਸ਼ਨ ਨੇ, ਅੰਤਮ ਦਰਸ਼ਨ ਜਿਹੜੇ ਹੈ Jaswinder Bhalla ਜੀ ਦੇ, ਉਹ ਕਰਵਾਉਣ ਜਾ ਰਹੇ ਹਾਂ। ਤੁਸੀਂ ਵੇਖ ਰਹੇ ਹੋ ਕਿ ਕਿਸ ਤਰ੍ਹਾਂ Jaswinder Bhalla ਜੀ ਦੇ ਘਰ ਦੇ ਅੰਦਰ ਇਕੱਠ ਜਿਹੜਾ ਹੋਇਆ ਹੈ, ਉਹਨਾਂ ਦੇ ਚਾਹਣ ਵਾਲੇ ਸਾਰੇ ਇੱਥੇ ਪਹੁੰਚੇ ਔਰ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਨਾਲ ਨਾਲ ਨੇ ਇੱਥੇ। ਬਹੁਤ ਪਿਆਰ ਜਿਹੜਾ ਹੈ ਉਹਨਾਂ ਨੇ ਕਮਾਇਆ Jaswinder Bhalla ਜੀ ਨੇ। ਇਹੀ ਪਿਆਰ ਜਿਹੜਾ ਹੈ, ਇਸੇ ਪਿਆਰ ਦੀ ਅਸੀਂ ਕੱਲ ਤੋਂ ਗੱਲ ਕਰ ਰਹੇ ਹਾਂ ਕਿ ਇਹ ਇੱਜ਼ਤ, ਇਹ ਪਿਆਰ ਜਿਹੜਾ ਹੈ Jaswinder Bhalla ਉਹਨਾਂ ਨੇ ਕਮਾਇਆ, ਤਾਂ ਹੀ ਅੱਜ ਇਸ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਉਹਨਾਂ ਦੇ ਸਾਥ ਖੜੇ ਨੇ।
ਪਰਿਵਾਰਕ ਮੈਂਬਰਾਂ ਨਾਲ ਇਹ ਪਿਆਰ ਜਿਹੜਾ ਹੈ, ਜਿਹੜੇ ਉਹਨਾਂ ਨੂੰ ਕਰਦੇ ਸੀ, ਉਹ ਖੜੇ ਨੇ ਅੱਜ ਇੱਥੇ ਆਏ ਹੋਏ ਨੇ ਉਹਨਾਂ ਦਾ ਸਾਥ ਦੇਣ। ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦਾ ਸਾਥ ਦੇਣ ਜਿਹੜੇ ਹੈ, ਚਾਹੇ ਉਹ ਆਰਟਿਸਟ ਹੋਣ, ਚਾਹੇ ਕੋਈ ਸਿਆਸਤਦਾਨ ਹੋਣ, ਚਾਹੇ ਕੋਈ ਉਹਨਾਂ ਦੇ ਪੁਰਾਣੇ ਦੋਸਤ ਹੋਣ, ਕਿਉਂਕਿ ਭੱਲਾ ਸਾਹਿਬ ਜਿਹੜੇ ਹੈ ਉਹ ਲੁਧਿਆਣਾ ਦੇ ਵਿੱਚ ਯੂਨੀਵਰਸਿਟੀ ਦੇ ਵਿੱਚ ਪ੍ਰੋਫੈਸਰ ਵੀ ਸਨ, ਸਰਕਾਰੀ ਨੌਕਰੀ ਤੇ ਸਨ। ਉਸ ਦੀ ਜਦੋਂ ਰਿਟਾਇਰਮੈਂਟ ਹੁੰਦੀ ਹੈ, ਉਸ ਤੋਂ ਬਾਅਦ ਉਹ ਮੋਹਾਲੀ ਸ਼ਿਫਟ ਹੋਏ। ਅਕਸਰ ਲੁਧਿਆਣਾ ਹੀ ਉਹਨਾਂ ਨੂੰ ਜਿਹੜਾ ਹੈ ਲੋਕੀ ਮਿਲਣ ਜਾਂਦੇ ਹੁੰਦੇ ਸੀ। ਲੁਧਿਆਣੇ ਵਿੱਚ ਰਹਿਣਾ ਹੀ ਉਹਨਾਂ ਨੂੰ ਪਸੰਦ ਸੀਗਾ, ਕਿਉਂਕਿ ਬਹੁਤ ਪੁਰਾਣਾ ਸਾਥ ਜਿਹੜਾ ਹੈ ਲੁਧਿਆਣਾ ਵਾਲੇ ਦੋਸਤਾਂ ਦਾ ਉਹ ਬਣਿਆ ਹੋਇਆ ਸੀ। ਸੋ ਤੁਸੀਂ ਦੇਖ ਰਹੇ ਹੋ ਤਸਵੀਰਾਂ ਇਸ ਵੇਲੇ ਲਾਈਵ Bollywood Tadka Punjabi ਉੱਤੇ।
ਵੀਰੇ, ਬਾਈ ਜੀ, ਬਾਈ ਜੀ, ਮਾੜਾ ਰਸਤਾ ਛੱਡ ਦਿਓ ਯਾਰ, ਮਾੜਾ ਰਸਤਾ। ਕਿਉਂ ਯਾਰ ਉਹ ਕਰ ਹੁੰਦੀ ਯਾਰ, ਅਗਲੇ ਨੂੰ ਹਰਾਸਮੈਂਟ ਕਰ ਹੁੰਦੀ।
ਮੋਨੂ,
ਇਹ ਲਾਈਵ ਹੀ ਗਿਆ ਹੈ।
ਹਾਂ ਠੀਕ।
ਰਜਤ ਨੂੰ ਇੱਕ
ਰਾਹੁਲ,
ਹਾਂ, ਲਾਈਵ
ਇੱਕ ਹੁਣ ਪਿੱਛੋਂ ਰੋਕਣਾ ਪੈਣਾ, ਪਿੱਛੋਂ ਰੋਕਣੇ ਪੈਣੇ ਇੱਕ ਮਿੰਟ।
ਥੋੜੇ ਕੈਮਰੇ ਡਾਊਨ ਕਰ ਲਓ ਬ్రో, ਲਾਈਵ ਹੀ ਹੈ।
ਉਸਤਾਦ, ਇੱਕ ਲਾਈਵ ਫਰੇਮ ਆਇਆ ਤੁਹਾਡੇ ਕੋਲ, ਇੱਕ ਲਾਈਵ ਫਰੇਮ ਆਇਆ ਤੁਹਾਡੇ ਕੋਲ, ਠੀਕ ਹੈ, ਫਟਾਫਟ ਉਹ ਕਰ ਲਓ। ਜੇ ਕੋਈ ਓਕੇ। Jaswinder Bhalla ਜੀ ਨੂੰ ਚਾਹੁਣ ਵਾਲਿਆਂ ਦਾ ਇਕੱਠ ਜਿਹੜਾ ਉਹ ਲਗਾਤਾਰ ਵੱਧਦਾ ਜਾ ਰਿਹਾ ਹੈ। ਹੁਣ ਤੋਂ ਕੁਝ ਹੀ ਦੇਰ ਦੇ ਵਿੱਚ ਅੰਤਿਮ ਦਰਸ਼ਨ ਜਿਹੜੇ ਹੈ ਉਹ ਸ਼ੁਰੂ ਹੋਣਗੇ, ਲਾਸਟ ਰਾਈਟਸ ਜਿਹੜੇ ਹੈ ਉਹ ਸ਼ੁਰੂ ਹੋਣਗੇ। ਬੀਤੀ ਦਿਨੀ 22 ਅਗਸਤ ਨੂੰ Jaswinder Bhalla ਜੀ, ਜੋ ਕਿ ਸਾਡੀ ਪੰਜਾਬੀ ਇੰਡਸਟਰੀ ਦਾ ਬਹੁਤ ਵੱਡਾ ਨਾਮ ਸੀ, ਉਹ ਇਸ ਫਾਨੀ ਸੰਸਾਰ ਤੋਂ ਸਾਨੂੰ ਵਿਛੋੜਾ ਦੇ ਗਏ। ਕਾਫੀ ਚਿਰ ਤੋਂ ਬਿਮਾਰ ਚੱਲ ਰਹੇ ਸਨ। ਸੋਸ਼ਲ ਮੀਡੀਆ ਤੇ ਤੁਸੀਂ ਲਗਾਤਾਰ ਵੇਖ ਰਹੇ ਹੋ ਕਿ ਉਹਨਾਂ ਦੀ ਆਖਰੀ ਸਮੇਂ ਦੀ ਇੱਕ ਜਿਹੜੀ ਫੋਟੋ ਹੈ, ਇੱਕ ਤਸਵੀਰ ਹੈ, ਉਹ ਜਿਹੜੀ ਹੈ ਲਗਾਤਾਰ ਸਰਕੂਲੇਟ ਹੋ ਰਹੀ ਹੈ। ਅੱਜ ਇੱਕ ਹੋਰ ਜਿਹੜੀ ਹੈ ਬੀਤੀ ਰਾਤ ਇੱਕ ਵੀਡੀਓ ਆਈ ਸਾਹਮਣੇ ਸਭ ਦੇ, ਜਦੋਂ Jaswinder Bhalla ਸਾਹਿਬ ਹਸਪੀਟਲ ਦੇ ਵਿੱਚ ਨੇ, ਉਹਨਾਂ ਦੀ ਸਰਜਰੀ ਜਦੋਂ ਹੁੰਦੀ ਹੈ ਤੇ ਉਹ ਵੀਡੀਓ ਵੀ ਜਿਹੜੀ ਹੈ ਸਾਰੇ ਦੇਖ ਰਹੇ ਨੇ, ਪਰੇਸ਼ਾਨ ਉਸ ਦੇ ਵਿੱਚ ਭੱਲਾ ਸਾਹਿਬ ਲੱਗ ਰਹੇ ਸੀ। ਔਰ ਜਦੋਂ ਜਦੋਂ ਹੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਆਉਂਦੀ ਹੈ ਤੇ ਹਰ ਕੋਈ ਜਿਹੜਾ ਹੈ, ਜਿਹੜਾ ਉਹਨਾਂ ਨੂੰ ਚਾਹੁੰਦਾ ਸੀ ਉਸ